Inter state bus terminal Pathankot, Maharana Pratap ਅੰਤਰਰਾਜੀ ਬੱਸ ਅੱਡਾ Pathankot. ਆਹ ਬੱਸ ਸਟੈਂਡ ਆ ਜੀ Pathankot ਦਾ। ਇਹਦੇ ਬਿਲਕੁਲ ਸਾਹਮਣੇ ਇੱਧਰਲੇ ਪਾਸੇ, ਪਿਛਲੇ ਪਾਸੇ, ਇੱਧਰਲੇ ਪਾਸੇ ਰੇਲਵੇ ਸਟੇਸ਼ਨ ਆ, ਇੱਧਰਲੇ ਪਾਸੇ ਬੱਸ ਸਟੈਂਡ ਆ। ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਬਿਲਕੁਲ ਲਾਗੇ ਲਾਗੇ ਹੀ ਆ। ਸਾਰੇ ਪਾਸੇ ਜਾਂਦੀਆਂ, Pathankot, ਗੁਰਦਾਸਪੁਰ, ਬਟਾਲਾ। ਆਹ ਗੁਰਦਾਸਪੁਰ ਬਟਾਲਾ ਦੀ ਲੱਗੀ ਆ ਇੱਧਰਲੇ ਪਾਸੇ ਦੇਖੋ। ਆਹ ਆਹ ਸਾਹਮਣੇ Punjab roadways ਦੀ ਬੱਸ ਲੱਗੀ ਆ। Pathankot ਦਿੱਲੀ, Pathankot ਦਿੱਲੀ ਨੂੰ ਚੱਲੀ ਆ ਇਹ Pathankot ਤੋਂ। ਪਨ ਬੱਸ ਖਾਲੀ ਹੋਈ ਆ, ਉੱਦਾਂ ਬਹੁਤੀ ਭਰੀ ਨਹੀਂ ਹੈਗੀ। ਆ ਵੀ Pathankot, ਬਟਾਲਾ, ਗੁਰਦਾਸਪੁਰ। ਬੱਸਾਂ ਇੱਥੋਂ ਹਰ ਤਰਫ ਜਾਂਦੀਆਂ ਦਾ ਮਤਲਬ। ਆ ਦੋ ਨੰਬਰ ਤੇ ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ। ਆ ਬਟਾਲਾ ਬਿਆਸ, ਇੱਧਰੋਂ ਬਟਾਲਾ ਬਿਆਸ ਜਾਂਦੀ ਆ, ਚੰਡੀਗੜ੍ਹ ਜਾਣ ਵਾਲੀ ਆ। ਬੱਸ ਦੇਖੋ ਕਿੱਡੀ ਵੱਡੀ ਆ, ਥੱਲੇ ਸਮਾਨ ਵੀ ਰੱਖ ਜਾਂਦਾ। ਮੋਟਰਸਾਈਕਲ ਰੱਖਿਆ ਹੋਇਆ ਦੇਖੋ ਉਹਦੇ ਵਿੱਚ, ਉਹਦੇ ਅੰਦਰ ਮੋਟਰਸਾਈਕਲ ਰੱਖਿਆ ਹੋਇਆ ਵੀ ਬੱਸ ਦੇ ਅੰਦਰ। ਆ ਇੱਧਰਲੇ ਪਾਸੇ ਬੱਸ ਅੱਡਾ ਜੀ ਆ ਦੇਖੋ। ਆਹ Pathankot ਦਾ ਬੱਸ ਸਟੈਂਡ ਆ, ਸਾਰੇ ਪਾਸੇ ਜਾਂਦੀਆਂ। ਆ ਦੇਖੋ ਇੱਥੇ ਸਕਰੀਨਸ਼ਾਟ ਲੈ ਲਿਓ, ਇੱਥੇ ਟਾਈਮ ਵਗੈਰਾ ਜੇ ਤੁਹਾਨੂੰ ਚਾਹੀਦਾ ਤੇ ਸਾਰਾ ਕੁਝ ਲਿਖਿਆ। ਆ ਲਓ ਜੀ, ਆਹ Pathankot ਦਾ ਬੱਸ ਸਟੈਂਡ ਆ। ਘੁੰਮਦੇ ਘੁੰਮਦੇ ਵੈਸੇ ਹੀ ਆ ਗਏ ਆਪਾਂ, ਮੈਂ ਕਿਹਾ ਬੱਸ ਸਟੈਂਡ ਵੀ ਦੇਖ ਲਈਏ, ਚਲੋ ਇਸੇ ਬਹਾਨੇ ਬੱਸ ਸਟੈਂਡ ਦੇਖ ਲਿਆ। ਸਿਟੀ ਕੀ ਐਕਸਪਲੋਰ ਕਰਨੀ ਸੀ। ਦੁਨੇਰਾ, ਇਹ ਤਾਂ ਨਾਂ ਹੀ ਪਹਿਲੀ ਵਾਰ ਸੁਣਿਆ। ਦੁਨੇਰਾ, ਬਕਲੋ, ਬਸੋਲੀ, ਇਹ ਹਿਮਾਚਲ ਦੇ ਸਾਈਡ ਦੀਆਂ ਹੋਣੀਆਂ ਵਾ ਇਲਾਕੇ, ਤਾਂ ਹੀ ਨਾਮ ਪਹਿਲੀ ਵਾਰ ਸੁਣਿਆ ਵਾ। ਇੱਧਰ ਹੈਗੀ ਤੇਰਾਂ ਨੰਬਰ ਤੇ ਧਰਮਸ਼ਾਲਾ, ਉਹ ਜਵਾਲਾ ਜੀ ਹਮੀਰਪੁਰ, ਜਵਾਲਾ ਜੀ ਸੁਣਿਆ ਵਾ। ਧਰਮਸ਼ਾਲਾ ਤਾਂ ਬੜਾ ਮਸ਼ਹੂਰ ਆ, ਜਵਾਲਾ ਜੀ ਵੀ ਬੜਾ ਮਸ਼ਹੂਰ ਆ। ਉਧਰ ਚੰਬਾ ਵੀ ਬੜਾ ਮਸ਼ਹੂਰ ਆ, ਚੰਬਾ ਜਾਂਦੀ ਆ। ਆਹ ਜਾਣੀ ਕਿ ਆਹ ਗ੍ਰੀਨ ਵਾਲੀ ਬੱਸ ਗਿਆਰਾਂ ਨੰਬਰ ਤੋਂ ਚੰਬਾ ਚੱਲੀ ਆ। ਆਹ ਦੇਖੋ ਬੱਸ ਦੇਖਿਆ ਕਿੱਡੀ ਵਧੀਆ ਤਰੀਕੇ ਨਾਲ ਇੱਥੇ ਲੱਗਦੀ ਆ। ਦੇਖੋ ਇੱਥੇ ਫੁੱਟ ਸਟੈਪ ਦੇਖੋ ਬਿਲਕੁਲ ਐਨ ਬੜੇ ਆਸਾਨੀ ਨਾਲ ਇੱਥੇ ਚੜ੍ਹਿਆ ਜਾ ਸਕਦਾ, ਇੰਨੇ ਵਧੀਆ ਤਰੀਕੇ ਨਾਲ ਲਗਾਈ ਆ ਬੱਸ, ਕਿੰਨੇ ਵਧੀਆ ਤਰੀਕੇ ਨਾਲ ਦੇਖੋ ਬੱਸ ਲੱਗਦੀ ਇੱਥੇ। ਬਣਾਇਆ ਹੀ ਇਸ ਹਿਸਾਬ ਨਾਲ ਵੀ ਬੱਸ ਇੱਥੇ ਤੱਕ ਆ ਸਕੇ ਤੇ ਬੰਦਾ ਆਰਾਮ ਨਾਲ ਚੜ੍ਹ ਸਕੇ। ਉਹ ਉੱਨੀ ਨੰਬਰ ਤੇ ਜੰਮੂ ਕਟਰਾ ਉਧਮਪੁਰ ਆ ਗਿਆ। ਰੇ ਰੇਤ ਧਮੇਟਾ ਆ, ਇੰਦੌਰੀ, ਰੇਤ ਧਮੇਟਾ ਇੰਦੌਰੀ। ਕਾਫੀ ਵੱਡਾ ਬੱਸ ਅੱਡਾ ਬਾਈ ਸਾਹਿਬ, ਕਿੰਨੀਆਂ ਬੱਸਾਂ ਬੱਸਾਂ ਜਿੱਧਰ ਨੂੰ ਮਰਜ਼ੀ ਚਲੇ ਜਾਓ। ਜਲੰਧਰ ਨੂੰ ਵੀ ਜਾਂਦੀ ਆ। ਅੰਮ੍ਰਿਤਸਰ ਡਲਹੌਜੀ Pathankot ਵਾਇਆ Pathankot. ਅੱਛਾ, ਇਹ ਅੰਮ੍ਰਿਤਸਰ ਤੋਂ ਡਲਹੌਜੀ ਜਾਂਦੀ ਆ Pathankot ਹੋ ਕੇ। ਉੱਧਰਲੀ ਸਾਈਡ ਤੇ ਵੀ ਹੈਗਾ ਬੱਸ ਅੱਡਾ। ਅੰਦਰ ਕੰਟੀਨ ਬਣੀ ਹੋਈ ਆ, ਭੋਜਨਾਲਿਆ ਬੱਸ ਅੱਡੇ ਦੀ, ਪਠਾਨਕੋਟ ਬੱਸ ਅੱਡੇ ਦੀ ਕੰਟੀਨ ਆ। ਆ ਦੇਖੋ ਮੇਨ ਐਂਟਰੀ ਜਿਹੜੀ ਇੱਧਰੋਂ ਆ ਬੱਸ ਅੱਡੇ ਦੀ। ਇੱਥੇ ਛਾਂ ਆ, ਛਾਂ ਕਰਕੇ ਬਹੁਤ ਠੰਡਾ ਲੱਗਣ ਡਿਆ। ਇੱਧਰ ਮਾਰਕੀਟ ਬਣੀ ਹੋਈ ਹੈ ਬੱਸ ਅੱਡੇ ਦੀ, ਦੇਖੋ ਘੜੀਆਂ ਘੁੜੀਆਂ ਲੱਗੀਆਂ ਵਾ ਸਾਰਾ ਕੁਛ। ਕਿੱਦਾਂ ਭਾਜੀ ਸੈਲ ਸੁਲ ਪਾ ਦਿੰਦੇ ਘੜੀ 'ਚ? ਘੜੀ 'ਚ ਸੈਲ ਸੁਲ ਪਾ ਦਿੰਦੇ ਆ? ਪਾ ਦੇ ਭਾਜੀ। ਇਹ 'ਚ ਕਿੰਨੇ ਦਾ ਪਊਗਾ?
ਦੇਖ ਕੇ ਪਤਾ ਲੱਗਣਾ ਭਾਈ ਕਿਹੜਾ ਸੈੱਲ।
ਹਾਂਜੀ ਆ ਲਓ, ਸੈੱਲ ਮੁੱਕ ਗਿਆ ਲੱਗਦਾ, ਸਲੋ ਹੋ ਗਈ ਆ, ਪਤਾ ਨਹੀਂ ਖਰੇ ਰੋਕੀ ਗਈ ਆ।
ਟਾਈਮੈਕਸ ਦੀ ਘੜੀ ਆ ਇਹ, ਇਹਦਾ ਸਾਢੇ ਤਿੰਨ ਸੌ ਦਾ ਹੋਣਾ।
ਆਹ ਘੜੀਆਂ ਦੇਖੋ ਲੱਗੀਆਂ ਹੋਈਆਂ, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਘੜੀਆਂ ਲੱਗੀਆਂ ਹੋਈਆਂ, ਸਾਰੀਆਂ ਲੇਟੈਸਟ ਡਿਜ਼ਾਈਨ ਦੀਆਂ ਘੜੀਆਂ, ਐਚ ਐਮ ਟੀ ਦੀਆਂ, ਟਾਈਟਨ ਬ੍ਰਾਂਡਡ ਵੀ ਹੈਗੀਆਂ ਵਾ ਵਿੱਚ, ਪਤਾ ਨਹੀਂ ਓਰੀਜਨਲ ਆ ਜਾਂ ਕਾਪੀ ਆ, ਪਤਾ ਨਹੀਂ। ਕਿੰਨੇ ਦਾ ਪੈਣਾ ਭਾਜੀ ਦੱਸ ਦਿਓ ਪਹਿਲਾਂ।
ਭਾਈ ਖੋਲ ਕੇ ਪਤਾ ਲੱਗਣਾ ਟਾਈਮੈਕਸ ਦੀ ਘੜੀ ਆ।
ਕਿੱਦਾਂ?
ਭਾਜੀ, ਜੇ ਤੇ ਵਧੀਆ ਓਰੀਜਨਲ ਹੋਇਆ, ਨੌ ਸੌ ਵੀਹ ਨੰਬਰ ਸੈੱਲ, ਉਹ ਡੇਢ ਸੌ ਰੁਪਏ ਦਾ ਪੈਣਾ। ਇਹ 'ਚ ਟਾਈਟਨ ਦਾ ਸੈੱਲ ਹੁੰਦਾ ਉਹ।
ਅੱਛਾ
ਜੇ ਨਾਰਮਲ ਹੋਇਆ ਤੇ ਪੰਜਾਹ ਦਾ ਵੀ ਹੈ, ਅੱਸੀ ਦਾ ਵੀ ਹੈ ਤੇ ਸੌ ਦਾ ਵੀ ਹੈ, ਉਹ ਤੁਹਾਡੇ ਉੱਤੇ ਡਿਪੈਂਡ ਹੈ।
ਅੱਛਾ, ਇੰਨਾ ਮਹਿੰਗਾ ਆ?
ਭਾਈ ਘੜੀ ਵਧੀਆ ਨਾ
ਚਾਰ ਸੌ ਰੁਪਏ ਤਾਂ ਘੜੀ ਲਈ ਮੈਂ, ਚਾਰ ਸੌ ਰੁਪਏ ਤਾਂ ਘੜੀ ਲਈ ਸੀਗੀ ਮੈਂ,
ਹੈਂ?
ਤੇ ਸੈੱਲ ਤਾਂ ਭਾਈ ਵਧੀਆ ਹੁੰਦਾ ਹੀ ਆ।
ਨਹੀਂ ਨਹੀਂ, ਫਿਰ ਸੈੱਲ ਦੂਜਾ ਹੀ ਹੋਣਾ ਇਹ 'ਚ, ਦੂਜਾ ਪਾ ਲਿਓ।
ਦੇਖੋ
ਲਈ ਆਨਲਾਈਨ ਸੀਗੀ। ਆਹ ਘੜੀਆਂ ਇੱਧਰ ਵੀ ਲੱਗੀਆਂ ਹੋਈਆਂ ਦੇਖੋ ਦੇਖੋ ਜੀ।
ਉਹੀ ਹਫਤੇ ਦਾ ਹੁੰਦਾ ਉਹ, ਦੋ ਜੀ ਬੀ ਮਿਲਦਾ ਉਹ 'ਚ, ਦੋ ਜੀ ਬੀ ਮਿਲਣਾ ਇੱਕ ਮਹੀਨੇ ਫਿਰ ਰੀਚਾਰਜ ਹੀ ਹੁੰਦਾ ਤਿੰਨ ਸੌ ਰੁਪਏ ਦਾ।
ਆਹ ਮੇਰੇ ਖਿਆਲ ਨਾਲ ਵਿੱਚ ਆਹ ਇੱਧਰ ਲੇਡੀਜ਼ ਵਾਚ ਲੱਗੀਆਂ ਹੋਈਆਂ ਵਾ, ਆਹ ਦੂਜੀਆਂ ਨਾਰਮਲ ਘੜੀਆਂ ਲੱਗੀਆਂ ਵਾ, ਆਹ ਥੱਲੇ ਸਮਾਰਟ ਵਾਚ ਜਿੱਦਾਂ ਦੀਆਂ ਹੁੰਦੀਆਂ ਉੱਦਾਂ ਦੀਆਂ ਲੱਗੀਆਂ ਵਾ, ਆਹ ਸਕਿਨਸ ਵਗੈਰਾ ਹੈਗੀਆਂ ਵਾ। ਉਹ ਘੱਟੋ ਘੱਟ ਪੰਜਾਹ ਰੁਪਏ ਵਾਲਾ ਉਹੀ ਪਾ ਦਿਓ, ਕੋਈ ਨਹੀਂ।
ਹੂੰ
ਇਹ ਮੋਬਾਇਲ ਦੀਆਂ ਸਕਿਨਾਂ ਭਾਜੀ? ਆਹ ਮੋਬਾਇਲ ਦੀਆਂ ਸਕਿਨਾਂ।
ਯਾਰ ਸਾਢੇ
ਹਾਂਜੀ, ਅੱਛਾ ਇੱਦਾਂ ਦੀਆਂ ਲੱਗਦੀਆਂ। ਆਹ
ਉਹ ਦੇ ਪੱਤਰੀ ਪੱਤਰੀ ਹੈ ਜੀ।
ਬੈਟਮੈਨ, ਇਹ ਬੈਟਮੈਨ ਆ ਭਾਜੀ, ਬੈਟਮੈਨ ਆ, ਬੈਟਮੈਨ ਸਹੀ ਆ, ਨਵੇਂ ਡਿਜ਼ਾਈਨ ਬਿਲਕੁਲ ਸਾਰੇ ਸਾਰੇ। ਇਹ ਕਿੰਨੇ ਦੀ ਲਾ ਕੇ ਦਿੰਦੇ ਭਾਜੀ ਸਕਿਨ?
ਡੇਢ ਸੌ ਰੁਪਏ।
ਡੇਢ ਸੌ ਰੁਪਏ ਦੀ ਲੱਗਦੀ ਆ ਜੀ। ਇੱਧਰਲਾ ਤੇ ਇੱਧਰਲਾ ਏਰੀਆ ਵੱਖਰਾ ਵੱਖਰਾ ਆ,
ਇਹ ਪਿੰਡਾਂ ਦੀਆਂ ਬੱਸਾਂ ਲੱਗਦੀਆਂ ਭਾਈ ਇੱਧਰ।
ਇੱਧਰ ਪਿੰਡਾਂ ਵਾਲੀਆਂ।
ਹਾਂ, ਇੱਧਰ ਜੰਮੂ, ਹਿਮਾਚਲ,
ਅੱਛਾ, ਇੱਧਰਲੀ ਸਾਈਡ ਤੇ ਜਿਹੜਾ ਆ ਸਾਰਾ ਹਿਮਾਚਲ ਦਾ ਆ,
ਹਿਮਾਚਲ, ਜੰਮੂ, ਜਲੰਧਰ, ਅੰਮ੍ਰਿਤਸਰ।
ਹਿਮਾਚਲ ਹੋ ਗਿਆ, ਜੰਮੂ ਗਿਆ। ਅੱਛਾ, ਉੱਪਰ ਨੂੰ ਪਹਾੜੀ ਇਲਾਕੇ ਨੂੰ ਜਾਣਾ, ਇੱਧਰ ਨੂੰ ਚਲੇ ਜਾਓ।
ਹੂੰ
ਇਹ ਵਾਲੀਆਂ ਲੋਕਲ ਹੋ ਗਈਆਂ, ਠੀਕ ਆ। ਸਟੇਟ ਲੈਵਲ ਦੀਆਂ ਉੱਧਰ ਲੱਗਦੀਆਂ ਚੱਲ ਗਈਆਂ।
ਚੰਡੀਗੜ੍ਹ, ਦਿੱਲੀ
ਅੱਛਾ ਅੱਛਾ, ਹੋ ਜਾਊਗਾ ਬੰਦ? ਬੰਦ ਕਰਨੀ ਔਖੀ ਆ, ਮਸ਼ੀਨ ਹੈਗੀ ਬੰਦ ਕਰਨ ਵਾਲੀ?
ਹੈਗੀ, ਸਾਰਾ ਕੁਛ ਹੈਗਾ। ਜੇ ਨਹੀਂ ਹੋਇਆ ਫਿਰ ਮਸ਼ੀਨ ਨਾਲ ਕਰਾਂਗੇ।
ਹਾਂ,
ਮਸ਼ੀਨ ਨਾਲ, ਪਰ ਉਹ ਦੂਸਰੀਆਂ ਹੁੰਦੀਆਂ ਨਾ ਘੜੀਆਂ, ਮੇਰੇ ਹੱਥ ਨਾਲ ਇੱਕ ਸਾਈਡ ਹੋ ਗਈ ਹੈ ਵੈਸੇ।
ਅੱਛਾ ਅੱਛਾ ਅੱਛਾ, ਇੱਕ ਸਾਈਡ ਹੋ ਗਈ, ਠੀਕ ਹੈ। ਚੱਲ ਪਈ ਨਾ ਸੈੱਲ ਪਾ ਕੇ? ਆਹ ਸੈੱਲ ਹੀ ਮੁੱਕਿਆ ਹੈਗਾ। ਪੰਜਾਹ ਰੁਪਏ 'ਚ ਪਿਆ ਜੀ ਸੈੱਲ, ਫਿਫਟੀ ਰੁਪੀਜ਼ ਓਨਲੀ। ਆਪਣੀ ਘੜੀ ਬੰਦ ਹੋ ਗਈ ਸੀਗੀ, ਘੜੀ ਟਾਈਮ ਦੇਖਣਾ ਔਖਾ ਹੋ ਗਿਆ ਹੈਗਾ, ਮੋਬਾਇਲ ਕੱਢਣਾ ਪੈਂਦਾ ਸੀ ਬਾਰ ਬਾਰ ਟਾਈਮ ਦੇਖਣ ਵਾਸਤੇ। ਤਾਂ ਮੈਨੂੰ ਅਚਾਨਕ ਹੀ ਵੈਸੇ ਹੀ ਮੈਂ ਪੁੱਛ ਲਿਆ, ਮੈਂ ਕਿਹਾ ਸੈੱਲ ਪੈ ਜੂਗਾ? ਭਾਜੀ ਕਹਿੰਦੇ ਆ ਪੈ ਜੂਗਾ। ਮੈਂ ਕਿਹਾ ਚਲੋ ਵਧੀਆ, ਇੱਦਾਂ ਮੈਨੂੰ ਸਪੈਸ਼ਲੀ ਜਾਣਾ ਪੈਣਾ ਹੈਗਾ ਸੈੱਲ ਪਵਾਉਣ ਵਾਸਤੇ। ਇੱਦਾਂ ਪਹਿਲਾਂ ਤਾਂ ਮੈਂ ਆਪ ਹੀ ਪਾਇਆ ਸੀਗਾ ਸੈੱਲ, ਦਸ ਰੁਪਏ ਦਾ ਮਿਲਿਆ ਸੀ ਸੈੱਲ ਦੂਜੀ ਘੜੀ 'ਚ, ਉਹ ਪਾ ਲਿਆ, ਪਰ ਉਹ ਮੇਰੇ ਤੋਂ ਘੜੀ ਬੰਦ ਨਹੀਂ ਹੋਈ। ਆਹ ਘੜੀ ਇਹਨਾਂ ਬੰਦ ਹੋ ਗਈ। ਅੱਛਾ, ਇਹ ਸਪੈਸ਼ਲ ਮਸ਼ੀਨ ਹੁੰਦੀ ਬੰਦ ਕਰਨ ਵਾਲੀ ਨਾ।
ਹਾਂਜੀ।
ਕੰਪਿਊਟਰ ਔਨ ਹੋ ਗਿਆ, ਦੇਖ ਰੀਫਰੈਸ਼ ਕਰੋ, ਮੈਮਰੀ ਕਾਰਡ ਭਰੋ। ਲਾਈਟ ਨੂੰ ਦੋ ਵਾਰੀ ਔਨ ਕਰਦੀ, ਇੱਕ ਸੌ ਵੀਹ ਤੋਂ ਬਾਅਦ ਬੰਦ ਹੋਏ ਕਿਤੇ।
ਇਹ ਹੁਣ ਵਾਟਰਪ੍ਰੂਫ ਨਹੀਂ ਰਹੀ ਹੈ ਨਾ?
ਵਾਟਰਪ੍ਰੂਫ ਅੱਗੇ ਵੀ ਨਹੀਂ ਭਾਜੀ।
ਨਹੀਂ, ਇਹ ਤਾਂ ਵਾਟਰਪ੍ਰੂਫ ਆ ਭਾਜੀ, ਉੱਤੇ ਲਿਖਿਆ।
ਵਾਟਰਪ੍ਰੂਫ ਦੇ ਲਿਖਣ ਦਾ ਨਹੀਂ ਹੁੰਦਾ ਜੀ, ਉਹਦੇ ਅੰਦਰ ਰਿੰਗ ਹੁੰਦੀ ਆ।
ਅੱਛਾ,
ਚੁੱਕੋ,
ਪਰ ਇਹ ਮੈਂ ਕਾਫੀ ਯੂਜ਼ ਕੀਤੀ, ਪਾਣੀ ਪੂਣੀ ਦੇ ਵਿੱਚ ਵੀ ਕਦੀ ਬੰਦ ਨਹੀਂ ਹੋਈ।
ਲਾਈਟ ਔਨ ਕਰੋ। ਮੈਂ ਕਿਹਾ ਭਾਜੀ, ਇਹ ਬੇਸਿਕਲੀ ਨਾ ਵਾਟਰ ਰੈਜ਼ਿਸਟੈਂਟ ਹੁੰਦੀ ਹੈ ਕਿ ਪਾਣੀ ਦੇ ਛਿੱਟਾ ਪੈ ਜਾਣ, ਬਾਰਿਸ਼ ਆ ਜਾਏ, ਤੁਸੀਂ ਹੱਥ
ਅੱਛਾ, ਨਹੀਂ ਮੈਂ ਤਾਂ ਪਾਣੀ ਦੇ ਵਿੱਚ ਜਿੱਦਾਂ ਹੱਥ ਹੁੱਥ ਪਾ ਕੇ ਪੂਰਾ ਉਹ ਤਾਂ ਦੋ ਢਾਈ ਸਾਲ ਹੋ ਗਿਆ, ਹਮੇਸ਼ਾ ਕਦੀ ਧਿਆਨ ਨਹੀਂ ਦਿੱਤਾ ਭਾਈ।
ਵਾਟਰ ਰੈਜ਼ਿਸਟੈਂਟ ਹੁੰਦੀ ਹੈ। ਫਿਰ ਕਿਸਮਤ ਅੱਛੀ ਆ ਤੁਹਾਡੀ।
ਅੱਛਾ ਠੀਕ ਹੈ, ਤਾਂ ਹੀ ਬਾਅਦ।
ਵਾਟਰਪ੍ਰੂਫ ਤੋਂ ਮਹਿੰਗੀ ਹੁੰਦੀ ਘੜੀ, ਡੇਢ ਦੋ ਹਜ਼ਾਰ ਤੋਂ ਸਟਾਰਟ ਹੁੰਦੀ ਹੈ ਬੇਸਿਕਲੀ।
ਅੱਛਾ ਅੱਛਾ, ਟਾਈਮ ਸੈੱਟ ਕਰਤਾ ਭਾਜੀ?
ਹਾਂਜੀ ਭਾਜੀ।
ਠੀਕ ਹੈ, ਆ ਲਓ ਭਾਜੀ। ਠੀਕ ਹੈ ਭਾਜੀ, ਫਿਫਟੀ ਸੀ ਨਾ? ਠੀਕ ਹੈ, ਓਕੇ, thank you ਭਾਜੀ, ਬਹੁਤ ਬਹੁਤ ਧੰਨਵਾਦ, thank you. ਲਓ ਜੀ, ਆ ਲਓ ਜੀ, ਇੱਥੇ ਸਾਰਾ ਕੁਛ ਹੋ ਜਾਂਦਾ, ਐਨਕਾਂ ਊਨਕਾਂ ਕਈ ਕੁਛ ਹੀ ਰੱਖਿਆ ਹੋਇਆ ਉਹਨਾਂ ਨੇ। ਆ ਇੱਧਰ ਖਾਣ ਪੀਣ ਦਾ ਸਮਾਨ ਸਾਰਾ, ਖਾਣਾ ਪੀਣਾ ਇੱਧਰ ਖਾ ਪੀ ਲਓ, ਸਾਰਾ ਕੁਛ ਹੈਗਾ ਇੱਧਰ ਅਵੇਲੇਬਲ Bus Stand 'ਤੇ। ਇਹ ਇੱਧਰ ਕਹਿੰਦੇ ਭਾਈ ਕਹਿੰਦੇ ਕਹਿੰਦੇ ਲੋਕਲ ਆ, ਜਿੰਨੀਆਂ ਲੋਕਲ ਗੱਡੀਆਂ ਜਾਂਦੀਆਂ ਇੱਥੋਂ ਜਾਂਦੀਆਂ ਵਾ। ਆ ਜਿੰਨੀਆਂ ਬੱਸਾਂ ਸਾਰੀਆਂ ਇੱਥੋਂ ਲੋਕਲ ਵਾਲੀਆਂ ਇਸ ਸਾਈਡ ਤੋਂ ਜਾਂਦੀਆਂ ਵਾ। ਉੱਦਾਂ ਮੇਨ ਐਂਟਰੈਂਸ ਜਿਹੜੀ ਆ ਇੱਧਰਲੇ ਪਾਸੇ ਹੀ ਆ, ਆਹ ਸਾਹਮਣੇ ਇੱਥੋਂ ਦੀ ਮੇਨ ਐਂਟਰੈਂਸ ਆ। Inter state bus terminal Pathankot, Maharana Pratap ਅੰਤਰਰਾਜੀ ਬੱਸ ਅੱਡਾ Pathankot. ਥੱਲੇ Punjabi 'ਚ ਲਿਖਿਆ, ਉੱਤੇ ਇੰਗਲਿਸ਼ 'ਚ ਲਿਖਿਆ। ਠੀਕ ਹੈ ਜੀ। ਉੱਦਾਂ ਐਂਟਰੀ, ਮੇਨ ਐਂਟਰੀ ਇੱਧਰੋਂ ਦੀ ਆ, ਆਹ ਘੁੰਮ ਕੇ ਇੱਧਰੋਂ ਦੀ ਆ ਹੁੰਦਾ। ਇੱਥੇ ਮੈਂ ਨਾ ਸਟੈਚੂ ਦੇਖਿਆ ਸੀਗਾ ਮਹਾਰਾਣਾ ਪ੍ਰਤਾਪ ਦਾ, ਉਹ ਦੇਖ ਕੇ ਆਉਂਦੇ ਹਾਂ ਕਿੱਦਾਂ ਦਾ ਸਟੈਚੂ ਉੱਥੇ। ਆਹ ਜਿਹੜਾ ਸਟੈਚੂ ਅੰਦਰੋਂ ਜਾ ਕੇ ਨਹੀਂ ਦੇਖ ਸਕਦੇ, ਬੰਦ ਕੀਤਾ ਹੈ ਨਾ ਸਾਰਾ ਹੀ। ਦੋ ਚਾਲੀ, ਇੱਕ ਦੋ ਮਿੰਟ, ਦੋ ਤਿੰਨ ਮਿੰਟ ਪਿੱਛੇ ਹੀ ਆ, ਪਰ ਆਲਮੋਸਟ ਠੀਕ ਆ। ਟਾਈਮ ਖੁੱਲ੍ਹਾ ਹੀ ਆ, ਲੋਕ ਲੱਗਾ ਹੋਇਆ, ਕੋਈ ਬੋਲੂਗਾ ਤਾਂ ਨਹੀਂ? ਅੱਛਾ, ਆਹ ਕਹਿੰਦੇ ਖੁੱਲ੍ਹਾ ਹੀ ਆ ਗੇਟ ਦਾ। ਅੱਛਾ, ਆਹ ਆ, ਇਹ ਪੱਕਾ ਬੰਦ ਕੀਤਾ, ਇਹ ਬੋਲੂਗਾ ਕੋਈ ਨਾ ਕੋਈ? ਨਹੀਂ ਕਹਿੰਦਾ ਕੋਈ ਕੁਛ?
ਇਹ ਜਾਨਵਰਾਂ ਲਈ ਜੀ।
ਅੱਛਾ ਅੱਛਾ, ਠੀਕ ਹੈ। ਅੱਛਾ ਠੀਕ ਆ, ਵਿੱਚ ਗਾਵਾਂ ਮੱਝਾਂ ਜਾਂ ਕੁੱਤੇ ਕੱਤੇ ਨਾ ਵੜ ਜਾਣ ਨਾ। ਠੀਕ ਹੈ ਠੀਕ ਹੈ। ਆਹ ਮਹਾਰਾਣਾ ਪ੍ਰਤਾਪ ਜੀ ਦਾ ਲੱਗਾ ਸਟੈਚੂ। ਠੀਕ ਆ, ਇੱਧਰ ਆ ਲੱਗਾ ਦੇਖੋ ਜੀ, ਇਹ ਹੈਗਾ ਸਟੈਚੂ ਮਹਾਰਾਣਾ ਪ੍ਰਤਾਪ।
ਇਹ Bus Stand ਦਾ ਨਾਮ ਵੀ ਜਿਹੜਾ ਮਹਾਰਾਣਾ ਪ੍ਰਤਾਪ ਦੇ ਨਾਮ ਤੇ ਹੀ ਆ, ਇਸੇ ਕਰਕੇ ਸਟੈਚੂ ਵੀ ਇੱਥੇ ਲੱਗਿਆ। ਕੋਈ ਨਾ ਕੋਈ ਸਟੋਰੀ ਜ਼ਰੂਰ ਹੋਊਗੀ। ਇੱਥੇ ਥੱਲੇ ਪਾਣੀ ਦਿੱਤਾ ਹੋਇਆ ਮੇਰੇ ਖਿਆਲ ਨਾਲ। ਜ਼ਮੀਨ ਨਾ ਨਰਮ ਨਰਮ ਜਿਹੀ ਆ, ਸੌਫਟ ਜਿਹੀ ਆ, ਪੈਰ ਹੈ ਨਾ ਜ਼ਮੀਨ ਥੱਲੇ ਨੂੰ ਜਾਂਦੀ ਆ, ਪਾਣੀ ਜ਼ਿਆਦਾ ਲਗਾਇਆ ਹੋਇਆ। ਲੋ ਗੇਟ ਬੰਦ ਕਰ ਦਈਏ। ਆ ਵੀ ਲੌਕ ਵੀ ਕਰਨਾ ਪੈਣਾ, ਬੰਨਣਾ ਵੀ ਪੈਣਾ ਵਾ। ਥੋੜ੍ਹਾ ਜਿਹਾ ਬੰਨ ਦਿੰਦੇ ਆ ਤੇ ਜਾਨਵਰ ਜੂਨਵਰ ਸਿੱਧੇ ਅੰਦਰ ਨਾ ਵੜ ਸਕਣ ਡਾਇਰੈਕਟ। ਬਾਈ ਸਾਹਿਬ ਆ ਜਾਓ। ਇੱਕ ਹੱਥ ਨਾਲ ਬੰਨਣਾ ਥੋੜ੍ਹਾ ਜਿਹਾ ਔਖਾ ਆ। ਹੈਂ ਬੰਦ ਆ, ਰਹਿਣ ਦੋ, ਰਹਿਣ ਦੋ, ਰਹਿੰਦੀ ਹੈ ਉਹਦੇ ਵਿੱਚ। ਚਲੋ ਠੀਕ ਹੈ, thank you ਜੀ। ਇਹ ਕਹਿੰਦੇ ਭਾਈ ਕਹਿੰਦੇ ਕਹਿੰਦੇ ਜਾਨਵਰ ਜੂਨਵਰ ਨਾ ਅੰਦਰ ਵੜ ਜਾਣ, ਉਹਦੇ ਕਰਕੇ ਬੰਨਿਆ ਹੋਇਆ ਵਾ। ਵਿੱਚ ਵੜ ਜਾਂਦੇ ਹੋਣੇ ਨਾ ਕੁੱਤੇ ਕੱਤੇ ਵਗੈਰਾ ਵੜ ਜਾਂਦੇ ਨੇ, ਫਿਰ ਕੱਢਣੇ ਔਖੇ ਹੁੰਦੇ ਨੇ, ਨਿਕਲਦੇ ਨੇ। ਇੱਕੋ ਜਿਹਾ ਰਾਹ ਆ, ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਹੋਣਾ ਜਾਂ ਮੱਝ ਮੁੱਝ ਵੜ ਗਈ ਜਾਂ ਕੁਛ ਵੀ ਵੜ ਗਿਆ। ਇੱਧਰਲੀ ਸਾਈਡ 'ਤੇ ਨਾਲ ਹੀ Bus Stand 'ਤੇ ਹੀ ਆਟੋ ਲੱਗੇ ਹੋਏ ਸਾਰੇ, ਦੇਖੋ ਬਾਹਰ ਜਾਣ ਦੀ ਲੋੜ ਨਹੀਂ, Bus Stand ਦੇ ਵਿੱਚ ਹੀ ਆਟੋ ਮਿਲ ਜਾਣਾ ਤੁਹਾਨੂੰ। ਸਾਰੇ ਪਾਸੇ ਦੇਖੋ ਆਟੋ ਹੀ ਆਟੋ ਲੱਗੇ, ਜਿੱਦਾਂ ਹੀ ਬੱਸ ਉਤਰੋ ਨਾਲ ਹੀ ਇੱਥੇ ਆਟੋ। ਠੀਕ ਹੈ ਜੀ, Bus Stand ਵੀ ਦਿਖਾਤਾ ਤੁਹਾਨੂੰ। ਇਹ ਸੀਗਾ Pathankot ਦਾ Bus Stand. ਸਾਰੇ ਪਾਸੇ ਨੂੰ ਬੱਸਾਂ ਮਿਲ ਜਾਂਦੀਆਂ। ਜਿਹੜੀਆਂ ਪਿਛਲਾ ਪਾਸਾ ਜੀ ਉੱਧਰੋਂ ਸਾਰੀਆਂ ਦੂਜੀ ਸਟੇਟ ਦੀਆਂ ਬੱਸਾਂ ਜਿਹੜੀਆਂ ਐਂਟਰ ਕਰਦੇ ਫਰੰਟ 'ਤੇ, ਉੱਥੇ ਸਾਰੀਆਂ ਲੋਕਲ ਬੱਸਾਂ। ਠੀਕ ਹੈ ਜੀ, ਗਰਮੀ ਦੇਖ ਲਓ ਤੁਸੀਂ ਕਿੰਨੀ ਜ਼ਿਆਦਾ ਆ, ਦੇਖੋ ਪਸੀਨਾ ਮੈਨੂੰ ਆਇਆ ਪਿਆ ਵਾ। ਜੇ ਕੁਛ ਅੱਗੇ ਇੰਟਰਸਟਿੰਗ ਦੇਖਦਾ ਤਾਂ ਤੁਹਾਨੂੰ ਦਿਖਾਉਂਦੇ ਆ। ਹਾਲੇ ਫਿਲਹਾਲ ਤਾਂ ਜਿਹੜੀ ਆ।